ਹਾਂਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜੇ ਕੱਪ ਪਲੇਟਾਂ ਪਾਉਂਦੇ ਆਪਾਂ, ਉਹ ਸੂ ਕਮੀਜ਼ ਦੀ ਕਿਵੇਂ ਕਟਿੰਗ ਕੀਤੀ ਜਾਂਦੀ ਹੈ ਤੇ ਸਹੀ ਤਰੀਕੇ ਨਾਲ ਕਟਾਈ ਆਪਾਂ ਦੱਸਦੇ ਹਾਂ ਜੀ ਤੁਹਾਨੂੰ। ਹਰ ਇੱਕ ਬਰੀਕ ਤੋਂ ਬਰੀਕ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ। ਤੇ ਜੇ ਕੋਈ ਨਾ ਸਮਝ ਆਈ ਤਾਂ ਫਿਰ ਤੁਸੀਂ ਕਮੈਂਟ ਕਰ ਦੇਣਾ, ਅਸੀਂ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਜਵਾਬ ਦੇ ਦਿਆਂਗੇ ਜੀ। ਤੇ ਹਰ ਬਰੀਕ ਤੋਂ ਬਰੀਕ ਗੱਲ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗੀ ਤੇ ਤੁਸੀਂ ਮੇਰੀ ਵੀਡੀਓ ਧਿਆਨ ਨਾਲ ਤੇ ਐਂਡ ਤੱਕ ਜ਼ਰੂਰ ਦੇਖਣੀ ਜੀ। ਤੇ ਆਹ ਆਪਾਂ ਲਿਆ ਹੋਇਆ ਕਮੀਜ਼ ਦਾ ਕੱਪੜਾ ਜੀ, ਤੇ ਆਹ ਆਪਣਾ ਫਰੰਟ ਪੱਲਾ, ਆਹ ਆਹ ਬੈਕ ਪੱਲਾ। ਬੈਕ ਪੱਲਾ ਆਪਾਂ ਹਮੇਸ਼ਾ ਇਹਦੇ ਨਾਲੋਂ ਅੱਧਾ ਇੰਚ, ਆ ਦੇਖੋ ਫਰੰਟ ਆ, ਬੈਕ ਆ, ਇਹਦੇ ਨਾਲੋਂ ਆਪਾਂ ਅੱਧਾ ਇੰਚ ਵਧਾ ਕੇ ਰੱਖਿਆ। ਬੈਕ ਪੱਲਾ ਆਪਾਂ ਇਹਦੇ ਨਾਲੋਂ ਅੱਧਾ ਇੰਚ ਦੇਖੋ ਵਧਾ ਕੇ ਰੱਖਿਆ ਹੈਗਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਟਾਈ। ਇਹ ਉੱਨੀ ਉੱਨੀ ਇੰਚ ਛਾਤੀ ਦਾ ਕਮੀਜ਼ ਹੈ ਜੀ, ਉੱਨੀ ਇੰਚ ਛਾਤੀ ਦਾ ਕਮੀਜ਼ ਆ। ਸਾਡਾ ਇਹਦਾ ਨਾਪ ਹੈ ਉੱਨੀ ਇੰਚ ਛਾਤੀ ਹੈ, ਸਾਢੇ ਸਤਾਰਾਂ ਕਮਰ ਹੈ ਜੀ ਤੇ ਸਾਢੇ ਇੱਕੀ ਇੰਚ ਇਹਦੀ ਹਿੱਪ ਹੈ। ਉਹਦੇ ਹਿਸਾਬ ਨਾਲ ਅਸੀਂ ਤੁਹਾਨੂੰ ਦੱਸਦੇ ਹਾਂ ਕਟਾਈ ਜੀ। ਤੇ ਆਪਾਂ ਤੀਰਾ ਲੈਣ ਆਮ ਇਹਦਾ ਸਹੀ ਤੀਰਾ ਤਾਂ ਜੀ ਇਹਨਾਂ ਦਾ ਸਾਢੇ ਛੇ ਹੈ, ਵੀ ਤੇਰਾਂ ਇੰਚ ਹੈ। ਤੇ ਆਪਾਂ ਇਹਨਾਂ ਦਾ ਗਲਾ ਡੀਪ ਰੱਖਣਾ, ਇਹਦੇ ਲਈ ਆਪਾਂ ਅੱਧਾ ਇੰਚ ਗਲਾ ਇਹਨਾਂ ਦਾ ਘਟਾ ਆਪਾਂ ਗਹਿਰਾ ਕਰਾਂਗੇ ਤਾਂ ਬਾਰਾਂ ਇੰਚ ਹੋ ਜਾਊਗਾ ਜੀ। ਇਹਦੇ ਲਈ ਤੀਰਾ ਲਿਆ ਆਪਾਂ ਛੇ ਇੰਚ। ਤੁਸੀਂ ਕਮੀਜ਼ ਦਾ ਉੱਪਰਲਾ ਫਰੰਟ ਪੱਲਾ ਤੇ ਬੈਕ ਪੱਲਾ ਅਲੱਗ-ਅਲੱਗ ਰੱਖਿਆ ਕਰੋ ਜੀ। ਜਦੋਂ ਆਪਾਂ ਇੱਕ ਤਰ੍ਹਾਂ ਰੱਖ ਲੈਂਦੇ ਫਿਰ ਉਵੇਂ ਨਾਲੇ ਦਾ ਪੱਲਾ ਵਧਾਉਣਾ ਆਪਾਂ ਨੂੰ ਔਖਾ ਹੋ ਜਾਂਦਾ, ਫਿਰ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ। ਫਰੰਟ ਪੱਲਾ ਅਲੱਗ ਕਟਿੰਗ ਕਰਕੇ ਰੱਖਿਆ ਕਰੋ ਤੇ ਬੈਕ ਪੱਲਾ ਅਲੱਗ ਕਟਿੰਗ ਕਰਕੇ ਰੱਖਿਆ ਕਰੋ। ਛੇ ਇੰਚ ਆਪਾਂ ਲੈ ਲਿਆ ਜੀ ਇਹਦਾ ਤੀਰਾ। ਅੱਜ ਤੁਹਾਨੂੰ ਛੋਟੀ ਤੋਂ ਛੋਟੀ ਤੇ ਬਰੀਕ ਤੋਂ ਬਰੀਕ ਗੱਲ ਸਾਰੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ। ਤੇ ਸੱਤ ਇੰਚ ਲਿਆ ਜੀ ਆਪਾਂ ਮੋਢਾ, ਇਹਦਾ ਆਰਮ ਹੋਲ ਕਹਿ ਦਿੰਦੇ ਆ। ਤੇ ਇਹ ਮੋ ਇਹ ਆਪਾਂ ਜੋ ਮਿਣ ਰਹੇ ਹਾਂ, ਆਪਾਂ ਇਹ ਆਪਾਂ ਫਰੰਟ ਪੱਲੇ ਤੋਂ ਹੀ ਮਿਣ ਰਹੇ ਹਾਂ। ਆਹ ਪੱਲੇ ਦੀ ਆਪਾਂ ਕੋਈ ਮਿਣਾਈ ਮਿਣਤੀ ਨਹੀਂ ਕਰ ਰਹੇ, ਆਪਾਂ ਸਿਰਫ ਫਰੰਟ ਪੱਲੇ ਤੋਂ ਹੀ ਸਾਰਾ ਕੁਝ ਮਿਣ ਰਹੇ ਹਾਂ। ਬੈਕ ਨੂੰ ਉਵੇਂ ਛੱਡ ਦਿਆ ਕਰੋ ਜੀ। ਆਹ ਸੱਤ ਇੰਚ ਆਪਾਂ ਲੈ ਲਿਆ, ਇਧਰੋਂ ਵੀ ਆਪਾਂ ਛੇ ਇੰਚ ਹੀ ਲੈਣਾ ਜੀ। ਇਹ ਆਪਣਾ ਚੌਰਸ ਡੱਬਾ ਬਣ ਜੂਗਾ ਜੀ। ਆਪਾਂ ਇਸ ਤਰ੍ਹਾਂ ਬੰਦ ਸਾਈਡ, ਗਲੇ ਵਾਲੀ ਸਾਈਡ ਮੇਰੇ ਸਾਈਡ ਹੈ ਜੀ, ਤੇ ਜੋ ਮੋਢੇ ਵਾਲੀ ਸਾਈਡ ਹੈ ਉਹ ਤੁਹਾਡੀ ਇੱਧਰਲੀ ਸਾਈਡ ਹੈ ਜੀ। ਆਹ ਮੋਢੇ ਵਾਲੀ ਸਾਈਡ ਆ, ਆਹ ਗਲੇ ਵਾਲੀ ਸਾਈਡ ਹੈ। ਇਸ ਤਰ੍ਹਾਂ ਇਹ ਡੱਬਾ ਬਣਾ ਲਾਂਗੇ ਜੀ ਆਪਾਂ ਨੂੰ। ਜੋ ਆਪਾਂ ਇੱਥੇ ਛਾਤੀ ਦਾ ਨਾਪ ਲਾਵਾਂਗੇ, ਉਹ ਲਾਵਾਂਗੇ ਜੀ ਆਪਾਂ ਉੱਨੀ ਇੰਚ, ਉੱਨੀ ਉੱਨੀ ਇੰਚ ਛਾਤੀ ਹੈ ਤੇ ਉਹਦਾ ਅੱਧ ਹੋ ਜਾਊਗਾ ਜੀ ਸਾਢੇ ਨੌ। ਸਾਢੇ ਨੌ ਆਪਾਂ ਇੱਥੇ ਲਾ ਲਾਂਗੇ, ਸਾਢੇ ਨੌ ਲਾ ਆ ਆ ਜਗ੍ਹਾ ਤੇ ਆ ਜਗ੍ਹਾ ਦੇ ਵਿੱਚ ਆਪਣੇ ਸਾਢੇ ਤਿੰਨ ਇੰਚ ਦਾ ਫਰਕ ਪੈ ਗਿਆ ਜੀ। ਆ ਦੇਖੋ, ਇਸ 'ਚ ਤੇ ਇਸ 'ਚ ਸਾਢੇ ਤਿੰਨ ਇੰਚ ਦਾ ਗੈਪ ਹੈ। ਆ ਜਿਹੜੀ ਆਹ ਡੱਬੇ ਦੀ ਚੁੰਡ ਹੈ, ਜਿਹੜਾ ਡੱਬਾ ਆਪਾਂ ਉੱਪਰ ਨੂੰ ਲੈ ਕੇ ਇਸ ਤਰ੍ਹਾਂ ਬਣਾਇਆ, ਤੇ ਇਸ ਤੋਂ ਲੈ ਕੇ ਇਹ ਸਾਢੇ ਤਿੰਨ ਹੈ, ਤੇ ਇਹਦੇ ਵਿੱਚ ਆਪਾਂ ਵਿਚਕਾਰ ਆਪਾਂ ਇਹਦੀ ਲਾਈਨ ਲਾ ਲਾਂਗੇ, ਬਿਲਕੁਲ ਇਹਦਾ ਸੈਂਟਰ ਕਰ ਲਾਂਗੇ ਜੀ। ਇਸ ਤਰ੍ਹਾਂ ਫੜ ਕੇ ਇਸ ਤਰ੍ਹਾਂ ਇਹ ਸੈਂਟਰ ਕਰ ਲਏ।
ਚਾਰ ਇਹਨੂੰ ਫੀਤੇ ਨੂੰ ਮੋੜ ਕੇ ਆਪਾਂ ਇਹਦਾ ਸੈਂਟਰ ਕਰ ਲਾਂਗੇ। ਦੇਖੋ ਪੌਣੇ ਦੋ ਇੰਚ, ਸਾਢੇ ਤਿੰਨ ਸੀ ਤੇ ਪੌਣੇ ਦੋ ਇੰਚ ਇਹਦਾ ਅੱਧ ਹੋ ਗਿਆ ਜੀ ਸਾਢੇ ਤਿੰਨ ਦਾ। ਇਸ ਤੋਂ ਆਪਾਂ ਇੱਥੋਂ ਉੱਪਰ ਨੂੰ ਲਾਵਾਂਗੇ ਸਿੱਧਾ ਗਲੇ ਵਾਲੇ ਤੀਰੇ ਦੇ ਬਿਲਕੁਲ ਨਾਲ ਲਾਵਾਂਗੇ ਆਹ ਇੱਥੋਂ ਇਸ ਤਰ੍ਹਾਂ। ਤੁਹਾਨੂੰ ਇਹ ਗਲਾਈ ਪਾਉਣੀ ਅਸੀਂ ਦੱਸਦੇ ਹਾਂ ਤੇ ਜੇ ਆਪਾਂ ਨਵੇਂ ਆ, ਪਹਿਲੀ ਵਾਰ ਦੇ ਵਿੱਚ ਆਪਾਂ ਤੋਂ ਗਲਾਈ ਕਿਵੇਂ ਪਾਗੇ ਉਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ, ਤੁਹਾਨੂੰ ਲੋੜ ਹੀ ਨਹੀਂ ਫਿਰ ਵਾਰ-ਵਾਰ। ਤੇ ਜਿਹੜਾ ਆਪਾਂ ਚੁੰਡ ਹੈ ਜੀ, ਇਸ ਤੋਂ ਆਪਾਂ ਪੌਣਾ ਇੰਚ ਦੀ ਆਪਾਂ ਗਲਾਈ ਪਾਉਂਦੇ ਹੁੰਦੇ ਆ, ਇਹ ਆਪਾਂ ਫਰੰਟ ਪੱਲੇ ਦੀ ਗਲਾਈ ਪਾਉਂਦੇ ਹੁੰਦੇ ਆ। ਜਿਹੜਾ ਬੈਕ ਪੱਲਾ ਇਹ ਇੱਥੋਂ ਇਸ ਤਰ੍ਹਾਂ ਹੀ ਗਲਾਈ ਐਸ ਇਹਦੇ ਉੱਪਰ ਗਲਾਈ ਪਊਗੀ ਜੀ ਫਰੰਟ ਪੱਲੇ ਦੀ, ਇਹਦੇ ਉੱਪਰ ਆਹ ਦੇਖੋ ਬੈਕ ਦੀ ਹੋ ਗਈ ਜੀ ਗਲਾਈ ਆਹ ਵਾਲੀ, ਤੇ ਆਹ ਫਰੰਟ ਪੱਲੇ ਦੀ ਹੋ ਗਈ। ਫਰੰਟ ਦੀ ਆਪਾਂ ਗਲਾਈ ਇੱਥੋਂ ਲਿਆਵਾਂਗੇ ਜੀ ਚੱਕ ਕੇ। ਆਹ ਦੇਖੋ ਇਹ ਆਪਣੀ ਫਰੰਟ ਪੱਲੇ ਦੀ ਗਲਾਈ ਹੋ ਗਈ। ਬਸ ਦੋਨੇ ਗਲਾਈਆਂ ਸੇਮ ਪਾਉਣੀਆਂ, ਇਸ ਤਰ੍ਹਾਂ ਪੂਰੀ ਗਲਾਈ 'ਚ ਪਾਉਣੀਆਂ ਜੀ, ਤੇ ਚੁੰਡ ਨਾ ਕੱਢਿਓ ਇੱਥੋਂ। ਆਹ ਬੈਕ, ਆਹ ਗਲਾਈ ਬੈਕ ਦੀ ਹੋ ਗਈ, ਆਹ ਫਰੰਟ ਦੀ ਹੋ ਗਈ। ਇਹਨਾਂ ਦੋਨਾਂ ਆਹ ਆਪਣੀ ਹੋ ਗਈ ਕੰਮ, ਛਾਤੀ ਦਾ ਨਾਪ ਹੋ ਗਿਆ ਸਾਢੇ ਨੌ, ਉੱਨੀ ਇੰਚ ਛਾਤੀ ਦਾ ਨਾਪ ਹੋ ਗਿਆ। ਛਾਤੀ ਦਾ ਨਾਪ ਤੇ ਜਿਹੜਾ ਆਪਾਂ ਆਹ ਡੱਬਾ ਲਾਇਆ ਲਾਇਆ ਸੀ ਇਹਦਾ ਅੱਧ ਸੈਂਟਰ ਕਰ ਲੈਣਾ, ਅੱਧ ਕਰਕੇ ਪੌਣੇ ਦੋ ਤੇ ਨਿਸ਼ਾਨੀ ਲਾ ਕੇ, ਤੇ ਜਿਹੜੀ ਬੈਕ ਦੀ ਕਟਾਈ ਆਪਾਂ ਇੱਥੋਂ ਇਸ ਤਰ੍ਹਾਂ ਸਿੱਧੀ ਨਿਸ਼ਾਨੀ ਲਾ ਕੇ, ਤੇ ਬੈਕ ਦੀ ਜਿਹੜੀ ਆਪਾਂ ਬੈਕ ਪੱਲੇ ਦੀ ਪਾਉਂਦੇ ਹਾਂ ਗਲਾਈ, ਉਹ ਇਸ ਤੋਂ ਪੈਂਦੀ ਹੈ ਜੀ, ਇਸ ਤੋਂ। ਤੇ ਜਿਹੜੀ ਫਰੰਟ ਦੀ ਹੈ ਉਹ ਆਪਾਂ ਜਿਹੜਾ ਡੱਬਾ ਲਾਇਆ ਸੀ ਇਸ ਤੋਂ ਪੈਂਦੀ ਹੈ ਇਸ ਤਰ੍ਹਾਂ। ਤੇ ਇਹ ਆਪਾਂ ਵੇਖੋ, ਆਪਾਂ ਸਾਹਮਣਾ ਵੀ ਮਿਣ ਕੇ ਤੁਹਾਨੂੰ ਦੱਸਦੇ ਹਾਂ। ਵੇਖੋ ਸਾਢੇ ਚਾਰ ਹੈ ਇੱਥੇ ਸਾਹਮਣਾ, ਇੱਥੋਂ ਆਪਾਂ ਸਾਹਮਣਾ ਮਿਣਦੇ ਹਾਂ ਤੇ ਸਾਢੇ ਛੇ ਇੰਚ ਆਪਣਾ ਤੇਰਾਂ ਇੰਚ ਆਪਾਂ ਸਾਹਮਣਾ ਰੱਖਣਾ ਸੀ, ਆਪਣਾ ਤੇਰਾਂ ਇੰਚ ਸਾਹਮਣਾ ਰਹਿ ਗਿਆ ਜੀ। ਤੇ ਸਾਹਮਣਾ ਵੀ ਥੋੜ੍ਹਾ ਜਿਹਾ ਮਿਣ ਲਿਆ ਕਰੋ ਜੀ, ਕਈ ਵਾਰ ਵੱਧ ਘੱਟ ਹੁੰਦਾ ਫਿਰ ਆਪਾਂ ਨੂੰ ਮੁਸ਼ਕਲ ਹੋ ਜਾਂਦੀ ਹੈ। ਇਸ ਤੋਂ ਅੱਗੇ ਸੱਤ ਇੰਚ ਆਪਾਂ ਛਾਤੀ ਦਾ ਲਾ ਲਿਆ, ਸੱਤ ਇੰਚ ਆਪਾਂ ਛਾਤੀ ਦਾ ਲਾ ਲਿਆ। ਉਸ ਤੋਂ ਸੱਤ ਇੰਚ ਆਪਾਂ ਲਾਵਾਂਗੇ ਜੀ ਹਿੱਪ ਦਾ ਨਾਪ। ਹਿੱਪ ਰੱਖਣੀ ਆਪਾਂ ਸਾਢੇ ਇੱਕੀ, ਪੌਣੇ ਗਿਆਰਾਂ ਆਪਣੀ ਹਿੱਪ ਰਹੂਗੀ ਜੀ ਇੱਥੇ। ਛਾਤੀ ਰੱਖਣੀ ਆਪਾਂ ਸਾਢੇ ਸਤਾਰਾਂ, ਇਹ ਆਪਾਂ ਲਾਵਾਂਗੇ ਇੱਕ ਇੰਚ ਵੱਧ, ਸਾਢੇ ਅਠਾਰਾਂ ਲਾਵਾਂਗੇ ਜੀ ਆਪਾਂ ਇਹ, ਕਿਉਂਕਿ ਇੱਕ ਇੰਚ ਪਲੋਈਆਂ 'ਚ ਆ ਜਾਂਦਾ। ਹੁਣ ਆਪਾਂ ਤੁਹਾਨੂੰ ਪਲੇਟਾਂ ਦਾ ਦੱਸਦੇ ਹਾਂ ਜੀ ਪਲੇਟਾਂ ਦਾ ਨਾਪ ਕਿਵੇਂ ਹੈ। ਪਲੇਟ ਆਪਣੀ ਇਹ ਪੈਂਦੀ ਸਾਢੇ ਗਿਆਰਾਂ ਤੇ, ਇਹਨਾਂ ਦੀ ਪਲੇਟ ਪੈਂਦੀ ਹੈ ਉੱਨੀ ਇੰਚ ਛਾਤੀ ਦੀ ਪਲੇਟ ਪੈਂਦੀ ਹੈ ਸਾਢੇ ਗਿਆਰਾਂ ਤੇ, ਤੇ ਆਪਾਂ ਇੱਥੇ ਅੱਧਾ ਇੰਚ ਦਾ ਅੱਧਾ ਇੰਚ ਦਾ ਆਪਣੇ ਇੱਥੇ ਸਿਲਾਈ ਚ ਚਲਿਆ ਜਾਂਦਾ ਜੀ, ਤੇ ਉਹ ਆਪਾਂ ਅੱਧਾ ਇੰਚ ਵਿੱਚ ਲੈ ਕੇ ਆਪਾਂ ਸਾਢੇ ਗਿਆਰਾਂ ਤੇ ਤਿਆਰ ਆ ਪਲੋਈ ਆਪਾਂ ਬਾਰਾਂ ਤੇ ਰੱਖਾਂਗੇ ਜੀ, ਕਿਉਂਕਿ ਸਿਲਾਈ ਵਾਲਾ ਮਾਰਜਨ ਆਪਾਂ ਵਿੱਚ ਲਵਾਂਗੇ, ਬਾਰਾਂ ਤੇ ਰੱਖਾਂਗੇ। ਬਾਰਾਂ ਤੇ ਰੱਖ ਕੇ ਇਹ ਪਲੋਈ ਆਪਾਂ ਲਾਵਾਂਗੇ ਜੀ ਇਹ ਸਾਢੇ ਛੇ ਤੇ, ਵਿਚਾਲਿਓਂ ਇਹਦੇ ਗੈਪ ਰੱਖਾਂਗੇ ਵਿਚਾਲੇ ਪਲੋਈਆਂ ਦੇ ਸਾਢੇ ਛੇ, ਸਵਾ ਤਿੰਨ ਤੇ ਆਪਾਂ ਇੱਧਰੋਂ ਲਾ ਲਈ ਤੇ ਬਾਰਾਂ ਤੇ ਆਪਾਂ ਇੱਥੋਂ ਲਾ ਲਈ। ਪਲੋਈ ਦੀ ਲੰਬਾਈ ਰੱਖਾਂਗੇ ਆਪਾਂ ਛੇ ਇੰਚ, ਛੇ ਇੰਚ ਪਲੋਈ ਦੀ ਲੰਬਾਈ ਰੱਖਾਂਗੇ। ਥੋੜ੍ਹਾ ਜਿਹਾ ਆਪਾਂ ਉੱਪਰ ਨੂੰ ਕਰ ਦਿੰਦੇ ਹਾਂ ਕਮੀਜ਼, ਕਈ ਆਪਾਂ ਨੂੰ ਕੈਮਰੇ ਦੇ ਵਿੱਚ ਨਹੀਂ ਦਿਖਦਾ ਚੰਗੀ ਤਰ੍ਹਾਂ। ਆਹ ਦੇਖੋ ਜੀ, ਸਾਢੇ ਛੇ ਇੰਚ ਕਮੀਜ਼ ਆਪਾਂ ਇਹਦੀ ਪਲੋਈ ਦੀ ਲੰਬਾਈ ਰੱਖੀ ਹੈ ਜੀ, ਤੇ ਇੱਥੋਂ ਵੀ ਆਪਾਂ ਸਵਾ ਤਿੰਨ ਲਵਾਂਗੇ। ਸਾਢੇ ਛੇ ਲੰਬਾਈ ਤੇ ਸਾਢੇ ਛੇ ਆਪਾਂ ਵਿਚਕਾਰੋਂ ਰੱਖ ਲਈਏ ਇਹ। ਹੁਣ ਆਪਾਂ ਇਹਨੂੰ ਇਹਨੂੰ ਬਿਲਕੁਲ ਸਿੱਧੀ ਕਰ ਦਿਆਂਗੇ। ਜਿਹੜਾ ਪਲੋਈ ਦਾ ਸੈਂਟਰ ਹੁੰਦਾ ਜੀ, ਜਿਵੇਂ ਹੁਣ ਆਪਣੀ ਸਾਢੇ ਛੇ ਆ, ਸਵਾ ਤਿੰਨ ਇਹਦਾ ਸੈਂਟਰ ਬਣੂਗਾ ਜੀ, ਸਵਾ ਤਿੰਨ। ਇੱਥੋਂ ਆਪ ਇੱਥੋਂ ਆਪਾਂ ਨਾ ਇੱਕ ਇੱਕ ਇੰਚ ਕੱਪੜਾ ਵਿੱਚ ਦੇਣਾ ਹੈ, ਇੱਕ ਇੰਚ, ਫਿਰ ਆਪਣੀ ਫਿਟਿੰਗ ਬਿਲਕੁਲ ਸਹੀ ਆਉਂਦੀ ਹੈ ਜਦੋਂ ਆਪਾਂ ਇੱਕ ਇੰਚ ਕੱਪੜਾ ਦੇ ਦਿੰਦੇ, ਅੱਧਾ ਇੰਚ ਇਸ ਸਾਈਡ, ਅੱਧਾ ਇੰਚ ਇਸ ਸਾਈਡ। ਇਸ ਤੋਂ ਘੱਟ ਕੱਪੜਾ ਦੇਣ ਨਾਲ ਫਿਰ ਫਿਟਿੰਗ ਨਹੀਂ ਆਉਂਦੀ ਜੀ। ਇੰਨਾ ਕੱਪੜਾ ਤਾਂ ਹੋ ਇੱਕ ਇੰਚ ਕੱਪੜਾ ਤਾਂ ਪਲੋਈ ਦੇ ਵਿੱਚ ਹੋਵੇ ਹੀ ਹੋਵੇ। ਇਹਦੇ ਲਈ ਤੁਸੀਂ ਇੰਨਾ ਕੁ ਧਿਆਨ ਰੱਖਿਆ ਕਰੋ ਵੀ ਜਦੋਂ ਵੀ ਅਸੀਂ ਆਪਾਂ ਆਹ ਪਲੋਈਆਂ ਪਾਉਂਦੇ ਹਾਂ ਸਿੱਧੀਆਂ ਪਲੇਟਾਂ, ਤੇ ਇਹਦੇ ਵਿੱਚ ਤੁਸੀਂ ਇੱਕ ਇੰਚ ਕੱਪੜਾ ਤੁਹਾਡਾ ਆ ਵੀ ਆਵੇ ਜੀ, ਇਸ ਤਰ੍ਹਾਂ ਮਾੜਾ ਜਿਹਾ ਮੈਂ ਕਿਹਾ ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਾ ਲਿਆ ਕਰੋ, ਨਾਲ ਤਾਂ ਤੁਹਾਨੂੰ ਸਿਲਾਈ ਮਾਰਨੀ ਸੌਖੀ ਹੋ ਜਾਂਦੀ ਹੈ। ਤੇ ਜਿਹੜਾ ਆਪਾਂ ਸੈਂਟਰ ਕੀਤਾ ਸੀ, ਇਸ ਤੋਂ ਲੈ ਕੇ ਆਪਾਂ ਸਿੱਧੀ ਨਿਸ਼ਾਨੀ ਲਾਵਾਂਗੇ ਜੀ ਇੱਥੇ, ਜਿੱਥੋਂ ਆਪਾਂ ਪਲੋਈ ਪਾਉਣੀ ਹੈ। ਇਹ ਨਿਸ਼ਾਨੀ ਲਾਉਣੀ ਜ਼ਰੂਰੀ ਹੈ ਜੀ, ਕਿਉਂਕਿ ਆਪਾਂ ਇਸ ਤੋਂ ਪਲੇਟ ਪਾਵਾਂਗੇ। ਜਿਹੜੀ ਆਪਾਂ ਟੇਢੀ ਪਲੇਟ ਪਾਵਾਂਗੇ ਨਾ, ਉਹ ਇਸ ਨਿਸ਼ਾਨੀ ਤੋਂ ਪਾਵਾਂਗੇ, ਪਲੋਈ ਦਾ ਬਿਲਕੁਲ ਸੈਂਟਰ ਹੈ ਜੀ। ਜਿਹੜੀ ਆਹ ਪਲੋਈ ਪਾਵਾਂਗੇ, ਇਹ ਪਾਵਾਂਗੇ ਆਪਾਂ ਉੱਪਰੋਂ ਡੱਬੇ ਦੇ ਵਿੱਚੋਂ, ਬਿਲਕੁਲ ਇਸ ਤਰ੍ਹਾਂ ਰੱਖ ਲੈਣਾ ਥੋੜ੍ਹਾ ਜਿਹਾ। ਜਿਹੜੀ ਆਹ ਆਹ ਵੱਡੀ ਪਲੋਈ ਆਪਣੀ, ਇਸ ਤੋਂ ਥੋੜ੍ਹਾ ਜਿਹਾ ਅੰਦਰ ਨੂੰ ਰੱਖਣਾ ਫੀਤਾ, ਐਵੇਂ ਬਸ ਦੋ ਕੁ ਸੂਤ ਅੰਦਰ ਰੱਖ ਕੇ ਫੀਤਾ, ਫਿਰ ਤੁਸੀਂ ਇਸ ਇਹਦੇ ਉੱਪਰ ਲਾ ਲੈਣੀ। ਇਹ ਜਿਵੇਂ ਛੇ ਇੰਚ ਤੇ ਇੱਥੋਂ, ਤੇ ਆਪਾਂ ਇਹ ਦੋ ਇੰਚ ਦਾ ਗੈਪ ਰੱਖਾਂਗੇ ਵਿਚਾਲੇ, ਦੋ ਇੰਚ ਦਾ ਗੈਪ ਰੱਖ ਕੇ ਇਸ ਤਰ੍ਹਾਂ ਆਪਾਂ ਇਹਨੂੰ ਲਾ ਲਾਂਗੇ। ਇਹਨੂੰ ਜਮਾਂ ਬਿਲਕੁਲ ਆਪਾਂ ਡੱਬੇ ਦੇ ਬਿਲਕੁਲ ਸਿੱਧੇ ਕਰ ਦੇਣਾ ਇਸ ਤਰ੍ਹਾਂ, ਜਿਹੜਾ ਆਪਾਂ ਡੱਬਾ ਬਣਾਇਆ ਸੀ। ਇਸ ਤੋਂ ਜਿਹੜੀ ਆਹ ਵਾਲੀ ਆਹ ਵਾਲੀ ਪਲੇਟ ਹੈ, ਇਹਦੇ ਬਿਲਕੁਲ ਸਾਹਮਣੇ ਬਿਲਕੁਲ ਸਾਹਮਣੇ ਆਪਾਂ ਇੱਕ ਨਿਸ਼ਾਨੀ ਲਾਵਾਂਗੇ ਦੋ ਇੰਚ ਦੇ। ਆਹ ਪਲੇਟ ਦੇ ਬਿਲਕੁਲ ਸਾਹਮਣੇ ਲਾਵਾਂਗੇ ਨਿਸ਼ਾਨੀ ਦੋ ਇੰਚ ਤੇ। ਜਿਹੜੀ ਆਪਾਂ ਇਧਰੋਂ ਸੈਂਟਰ ਕੀਤਾ ਆਹ ਪਲੇਟ ਵੱਡੀ ਪਲੇਟ ਦਾ, ਉਹਦੇ ਵਿੱਚ ਆਪਾਂ ਇਹਨੂੰ ਬਿਲਕੁਲ ਸਿੱਧਾ ਲੈ ਜਾਵਾਂਗੇ ਰੇਬ ਤੇ।
ਤੇ ਆਹ ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਹ ਪਲੇਟਾਂ ਆਹ ਬਿਲਕੁਲ ਇਹਨਾਂ ਦੇ ਵਿਚਾਲੇ ਆਈ ਹੈ। ਜਿਵੇਂ ਹੁਣ ਆਹ ਵੇਖੋ, ਆਹ ਦੋ ਦੋ ਇੰਚ ਤੇ ਆਹ ਹੋ ਗਈ, ਦੋ ਤੇ ਆਹ ਹੋ ਗਈ ਜੀ, ਤੇ ਦੋ ਤੇ ਆਹ ਹੋ ਗਈ। ਤਿੰਨੇ ਪਲੇਟਾਂ ਦਾ ਜਿਹੜਾ ਆਪਸ ਦੇ ਵਿੱਚ ਜਗ੍ਹਾ ਛੱਡਣੀ ਆਪਾਂ, ਤਿੰਨਾਂ ਪਲੇਟਾਂ ਦੇ ਵਿੱਚ ਦੋ ਦੋ ਇੰਚ ਦੀ ਜਗ੍ਹਾ ਛੱਡੀ ਜਾਵੇ ਗੈਪ। ਇਹਦੇ ਇੰਚ ਇਹਦੇ 'ਚ ਵੀ ਦੋ, ਇਹਦੇ 'ਚ ਵੀ ਦੋ। ਇਹਨੂੰ ਤੁਸੀਂ ਆਹ ਵੇਖੋ, ਬਿਲਕੁਲ ਇਸ ਤਰ੍ਹਾਂ ਸੈਂਟਰ ਕਰਕੇ ਦੇਖੋ, ਇਹ ਬਿਲਕੁਲ ਟ੍ਰਾਇੰਗਲ ਸ਼ੇਪ ਬਣੂਗਾ। ਆਹ ਦੇਖੋ, ਫਿਰ ਇਹਦੇ ਇਹ ਬਣਾਉ ਇਹ ਬਣੂਗਾ ਸਹੀ ਤਾਂ ਫੇਰ ਤੁਹਾਡੀਆਂ ਤੁਹਾਡੀ ਫਿਟਿੰਗ ਪਰਫੈਕਟ ਆਊਗੀ, ਫੇਰ ਹੀ ਤੁਹਾਡੀ ਇਹ ਪਲੇਟਾਂ ਪਾਈਆਂ ਦਾ ਫਾਇਦਾ ਹੈਗਾ। ਤੇ ਨਹੀਂ ਜੇ ਹੁਣ ਜੀ ਮਾੜੀ ਮੋਟੀ ਪਲੇਟ ਇੱਧਰ ਉੱਧਰ ਹੋ ਗਈ ਤਾਂ ਫਿਰ ਇਹ ਪਲੇਟ ਉਨੀ ਵਧੀਆ ਫਿਟਿੰਗ ਨਹੀਂ ਆਉਂਦੀ, ਫਿਰ ਤੁਸੀਂ ਆਨੇ ਪਲੇਟ ਤਾਂ ਪਾਈ ਸੀ ਪਰ ਫਿਟਿੰਗ ਨਹੀਂ ਵਧੀਆ ਆਈ। ਇਹਦੇ ਲਈ ਆਹ ਜ਼ਰੂਰੀ ਹੈ ਜੀ ਟ੍ਰਾਇੰਗਲ ਬਣਨਾ। ਦੋ ਇੰਚ ਇਹਨਾਂ ਦਾ ਗੈਪ ਦਿਓ, ਦੋ ਇੰਚ ਹੀ ਇਹਦਾ ਗੈਪ ਦਿਓ। ਆਹ ਜਿਹੜੀ ਉੱਪਰਲੀ ਹੈ ਇਹ ਇਹਨਾਂ ਦੋਨਾਂ ਪਲੇਟਾਂ ਦੇ ਬਿਲਕੁਲ ਵਿਚਾਲੇ ਆਵੇ ਸੈਂਟਰ 'ਚ। ਜਿਵੇਂ ਹੁਣ ਇਹ ਆਪਣੀਆਂ ਦੋ ਇੰਚ ਤੇ ਸੀ ਤੇ ਇਹਦੇ ਵੇਖੋ, ਆਹ ਦੇਖੋ ਬਿਲਕੁਲ ਇਹ ਸੈਂਟਰ ਤੇ ਹੈ। ਆਹ ਮੈਂ ਤੁਹਾਨੂੰ ਨਿਸ਼ਾਨੀ ਲਾ ਕੇ ਦਿਖਾਉਂਦੀ ਆ, ਬਿਲਕੁਲ ਸੈਂਟਰ ਤੇ ਪਈ ਹੈ। ਇਹਨੂੰ ਇਸ ਤਰ੍ਹਾਂ ਇਹ ਦੋਨਾਂ ਪਲੇਟਾਂ ਦੇ ਇਹਨਾਂ ਦੇ ਸੈਂਟਰ ਹੋਵੇ ਇਹਦਾ, ਆ ਇੱਧਰੋਂ ਡੱਬਾ ਹੋਵੇ ਜੀ, ਡੱਬੇ ਦੇ ਸੈਂਟਰ ਹੋਵੇ। ਤੇ ਆਪਾਂ ਸਾਰੀ ਬੈਕ ਦੀ ਕਟਾਈ ਦੱਸਤੀ ਤੁਹਾਨੂੰ, ਇਹਦੀ ਦੱਸਤੀ, ਤੇ ਆ ਤੁਹਾਨੂੰ ਪਲੇਟਾਂ ਦਾ ਵੀ ਸਹੀ ਮਾਰਜਨ ਦੱਸਤਾ ਵੀ ਇਸ ਤਰ੍ਹਾਂ ਰੱਖਿਆ ਕਰੋ। ਤੇ ਜੇ ਕੋਈ ਫੇਰ ਵੀ ਮੈਨੂੰ ਦੱਸਣ ਦੇ ਵਿੱਚ ਕੋਈ ਕਮੀ ਰਹਿ ਗਈ ਜਾਂ ਤੁਹਾਨੂੰ ਸਮਝ ਨਾ ਆਈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸ ਦੇਣਾ ਤੇ ਆਪਾਂ ਤੁਹਾਨੂੰ ਰਿਪਲਾਈ ਭੇਜ ਦਿਆਂਗੇ, ਤੇ ਨਹੀਂ ਤੁਹਾਨੂੰ ਆਪਾਂ ਉਸ ਟੌਪਿਕ 'ਤੇ ਫੇਰ ਇੱਕ ਨਵੀਂ ਵੀਡੀਓ ਪਾ ਦਿਆਂਗੇ। ਤੇ ਇਹਨਾਂ ਦੇ ਵਿੱਚ ਇੱਕ ਇੰਚ ਦਾ ਗੈਪ ਹੋਵੇ, ਜਿਹੜੀਆਂ ਆਹ ਪਲੇਟਾਂ ਪਾਉਂਦੇ ਹਾਂ ਆਪਾਂ ਇਹਨਾਂ ਦੇ ਵਿੱਚ ਅੱਧਾ ਇੰਚ ਦਾ ਗੈਪ ਹੋਵੇ, ਅੱਧਾ ਇੰਚ ਹੋਵੇ ਦੋਨਾਂ ਸਾਈਡ ਤੋਂ। ਦੋ ਦੋ ਸੂਤ ਚੱਕ ਕੇ ਤੁਸੀਂ ਅੱਧੇ ਇੰਚ ਦਾ ਗੈਪ ਪਾ ਲਓ। ਦੋ ਸੂਤ ਇੱਧਰੋਂ ਚੱਕ ਲਿਆ, ਦੋ ਇੱਧਰੋਂ ਚੱਕ ਲਿਆ, ਇਹ ਅੱਧੇ ਇੰਚ ਦਾ ਗੈਪ ਹੋ ਜੂ ਹੋ ਜਾਊਗਾ ਜੀ। ਇਹਨੂੰ ਵੀ ਤੁਸੀਂ ਚਾਹੇ ਤਾਂ ਇਸ ਤਰ੍ਹਾਂ ਇੰਚੀ ਟੇਪ ਨਾਲ ਸਿੱਧੀ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਸਿਲਾਈ ਕਰਨ ਦੇ ਵਿੱਚ ਆਪਾਂ ਨੂੰ ਸਿਲਾਈ ਮਾਰਨੀ ਸੌਖੀ ਹੋ ਜੇ। ਜਿਹੜੀ ਆਹ ਆਹ ਪਲੋਈ ਆ ਤੇ ਇਹਦਾ ਥੋੜ੍ਹਾ ਜਿਹਾ ਅੱਧੇ ਤੋਂ ਵੱਧ ਰੱਖਿਓ ਜੀ ਗੈਪ। ਇਹ ਆਪਾਂ ਤਿੰਨ ਕੁ ਸੂਤ ਇੱਧਰੋਂ ਲੈ ਲਿਆ, ਤਿੰਨ ਕੁ ਇੱਧਰੋਂ ਲੈ ਲਿਆ, ਇਹ ਥੋੜ੍ਹਾ ਜਿਹਾ ਅੱਧੇ ਤੋਂ ਵੱਧ ਰੱਖ ਲਿਓ ਜੀ, ਪੌਣਾ ਕੁ ਇੰਚ ਰੱਖ ਲਿਓ ਇਹ ਇਹ ਵਾਲੀ। ਜਦੋਂ ਆਪਾਂ ਇਹ ਜ਼ਿਆਦਾ ਬਰੀਕ ਪਾ ਦਿੰਦੇ ਆ ਫਿਰ ਵੀ ਇਹਨਾਂ ਦਾ ਕੋਈ ਫਾਇਦਾ ਨਹੀਂ, ਇਹਨਾਂ ਦੇ ਵਿੱਚ ਇੰਨਾ ਕੱਪੜਾ ਤਾਂ ਹੋਵੇ ਹੋਵੇ, ਇਸ ਤੋਂ ਘੱਟ ਕੱਪੜਾ ਦੇਣ ਨਾਲ ਵੀ ਫਿਰ ਇਹਨਾਂ ਦੀ ਸਹੀ ਫਿਟਿੰਗ ਨਹੀਂ ਆਉਂਦੀ। ਤੇ ਕੱਪੜਾ ਇੰਨਾ ਤਾਂ ਇਹਦੇ ਵਿੱਚ ਹੋਵੇ। ਮੈਂ ਤੁਹਾਨੂੰ ਹਰੇਕ ਬਰੀਕ ਤੋਂ ਬਰੀਕ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਤੁਸੀਂ ਆਪਾਂ ਕੀ ਆਪਾਂ ਕਟਾਈ ਤਾਂ ਇਹਦੀ ਸਹੀ ਕਰ ਲੈਂਦੇ ਹਾਂ, ਕਈ ਵਾਰ ਕੀ ਹੁੰਦਾ ਨਾ ਆਪਾਂ ਸਿਲਾਈ ਦੇ ਵਿੱਚ ਕੋਈ ਗਲਤੀ ਕਰ ਦਿੰਦੇ ਹਾਂ ਤਾਂ ਆਪਣੀ ਫਿਟਿੰਗ ਸਹੀ ਨਹੀਂ ਆਉਂਦੀ। ਇਹਦੇ ਲਈ ਤੁਸੀਂ ਮੈਂ ਇਹਦੀ ਵੀਡੀਓ ਸਿਲਾਈ ਦੀ ਵੀ ਪਾਉਂਗੀ ਤੇ ਤੁਸੀਂ ਸਿਲਾਈ ਦੀ ਵੀ ਚੰਗੀ ਤਰ੍ਹਾਂ ਵੀਡੀਓ ਦੇਖਿਓ ਤੇ ਫਿਰ ਉਸ ਤਰ੍ਹਾਂ ਸਿਲਾਈ ਕਰਿਓ ਤੇ ਤੁਹਾਡੀ ਸਾਰੀ ਫਿਟਿੰਗ ਬਿਲਕੁਲ ਸਹੀ ਆਊਗੀ, ਕੋਈ ਵੀ ਨਹੀਂ ਹੋਣਾ ਵੀ ਕੋਈ ਗਲਤੀ ਰਹਿ ਜੂਗੀ। ਤੇ ਫਿਰ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਾਰਜਨ ਰੱਖ ਕੇ ਕਟਿੰਗ ਕਰ ਦੇਣਾ। ਡੇਢ ਇੰਚ ਜਾਂ ਦੋ ਇੰਚ ਮਾਰਜਨ ਤੁਸੀਂ ਇੱਧਰੋਂ ਇੱਥੋਂ ਛੱਡ ਲੈਣਾ।
ਆ ਬਿਲਕੁਲ ਇਸ ਤਰ੍ਹਾਂ। ਇਹ ਤੁਸੀਂ ਇਸ ਤਰ੍ਹਾਂ ਸਿਲਾਈ, ਇਸ ਤਰ੍ਹਾਂ ਤੁਸੀਂ ਕਾਟ ਪਾ ਕੇ ਦੇਖੋ, ਤੁਹਾਡੀ ਕਾਟ ਬਿਲਕੁਲ ਸਹੀ ਪਊਗੀ। ਜੇ ਤੁਹਾਡੇ ਕੋਲ ਇਹ ਨਹੀਂ ਹੁੰਦਾ ਤਾਂ ਇੱਕ ਆਪਣੇ ਗਲਾਈ ਵਾਲਾ ਸਕੇਲ ਆਉਂਦਾ ਜੀ, ਤੇ ਆਪਾਂ ਉਹਦੇ ਨਾਲ ਵੀ ਕਾਟ ਪਾ ਸਕਦੇ ਹਾਂ। ਉਹਦੇ ਨਾਲ ਵੀ ਕਾਟ ਬਹੁਤ ਵਧੀਆ ਪੈਂਦੀ ਹੈ। ਜੇ ਉੱਥੋਂ ਨਹੀਂ ਇਸ ਤਰ੍ਹਾਂ ਗਲਾਈ ਦਿੱਤੀ ਜਾਂਦੀ ਹੈ, ਚੁੰਡ ਨਿਕਲ ਜਾਂਦੀ ਹੈ, ਤਾਂ ਫਿਰ ਜਿਹੜੀ ਤੁਸੀਂ ਆਪਾਂ ਉਹ ਵੀ ਲਿਆ ਕੇ ਉਹਦੇ ਨਾਲ ਵੀ ਕਾਟ ਪਾ ਸਕਦੇ ਹਾਂ। ਉਹ ਵੀਹ ਕੁ ਰੁਪਇਆਂ ਦਾ ਆਪਣੇ ਆਮ ਜਿਹੜੀਆਂ ਦੁਕਾਨਾਂ ਤੋਂ ਆਪਾਂ ਰੀਹ ਰੂਹ ਲੈਂਦੇ ਹਾਂ, ਉੱਥੋਂ ਮਿਲ ਜਾਂਦਾ ਜੀ। ਤੇ ਉਹ।